ਮੈਂ ਬਾਹਰ ਜਾ।
ਹਾਂ, ਇੱਥੇ ਕਿੰਨੀ ਗਰਮੀ ਹੈਗੀ। ਪਹੁੰਚ ਗਏ ਜੀ ਮਲੇਸ਼ੀਆ ਏਅਰਪੋਰਟ ਦੇ ਉੱਤੇ ਅੰਦਰ। ਇੱਥੇ ਬੜਾ ਸੋਹਣਾ ਉਹਨਾਂ ਨੇ ਏਅਰਪੋਰਟ ਦੇ ਅੰਦਰ ਇਦਾਂ ਜੰਗਲ ਪਹਾੜ ਜਿਹਾ ਕੱਟ ਕੇ ਬਣਾਇਆ ਹੋਇਆ, ਕਵਰ ਕੀਤਾ ਹੋਇਆ ਦਰਖਤਾਂ ਦੇ ਨਾਲ, ਸ਼ੀਸ਼ਾ ਲਾਇਆ ਹੋਇਆ ਚਾਰੇ ਪਾਸੇ ਤੇ ਆਸੇ-ਪਾਸੇ ਏਅਰਪੋਰਟ ਹੈਗਾ, ਵਿਚਾਲੇ ਆਹ ਚੀਜ਼ ਆਈ ਜਾਂਦੀ ਦਰਖਤਾਂ ਦੇ ਨਾਲ ਤੇ ਕਾਂ ਬੋਲਦੇ ਇੰਨੇ ਸੋਹਣੇ ਲੱਗਦੇ ਨੇ ਕਿ ਥੋੜੀ ਜਿਹੀ ਆਪਦੇ ਮੁਲਕ ਵਾਲੀ ਫੀਲਿੰਗ ਆਈ ਜਾਂਦੀ ਹੈ ਦਿਲ ਨੂੰ। ਇੰਨਾ ਚਾਅ ਜਿਹਾ ਚੜਿਆ ਪਿਆ ਨਾ ਵੀ ਹਾਂ, ਇੱਥੇ ਜਾਨਵਰ ਉਹੀ ਆਪਣਾ ਇੰਡੀਆ ਵਾਲਾ ਲੱਗਦਾ ਹੈ। ਕਾਵਾਂ ਦੀ ਆਵਾਜ਼ ਸੁਣਨ ਨੂੰ ਤਰਸ ਗਏ ਸੀ। 2015 ਦੇ ਗਏ ਹੋਏ ਇੰਡੀਆ ਤੇ ਬਹੁਤ ਸਾਲ ਹੋ ਗਏ ਸੀ। ਆ ਨਿਆਣੇ ਵੀ ਅੱਜ ਖੁਸ਼ ਪੂਰੇ ਬਾਗੋ ਬਾਗ, ਪਰ ਪਾਪੇ ਨੂੰ ਬਹੁਤ ਮਿਸ ਕਰਦੇ ਆ, ਪਾਪਾ ਨਹੀਂ ਸਾਡੇ ਨਾਲ ਆਏ ਹੈਗੇ। ਇੱਥੇ ਹੁਣ ਉਤਰੇ ਜੀ ਅਸੀਂ 5 ਵੱਜ ਕੇ ਕੁਛ ਮਿੰਟ ਤੇ, ਤੇ ਜਾਣਾ ਹੁਣ ਅਸੀਂ 11 ਵਜੇ ਫਲਾਈਟ ਆ ਸਾਡੀ ਦੁਬਾਰੇ ਫੇਰ। 5 5.5 ਘੰਟੇ ਦਾ ਸਟੇ ਸੀਗਾ। ਗਰਮੀ ਇੱਥੇ ਹੁੰਮ ਜੀ ਆ ਨਾ, ਕਹਿੰਦੇ ਸਾਹ ਔਖਾ ਹੁੰਦਾ ਤੇ ਇੰਡੀਆ ਇੰਨੀ ਗਰਮੀ ਹੁੰਦੀ ਹੈ ਪੁੱਤ। ਕਿੰਨਾ ਸੋਹਣਾ ਬਣਾਇਆ। ਅਰਮਾਨ, ਆ ਇੱਧਰ ਦੀ ਘੁੰਮ ਕੇ ਆਉਣੇ ਆ। ਕਿੰਨਾ ਚੱਕ ਲੈਨੇ ਆ, ਉਹਦੇ ਮੋਲ ਹੈ ਨਹੀਂ ਉੱਧਰ ਨਾ ਤਾਂ ਜਾ। ਥੋੜਾ ਜਿਹਾ ਹੁੰਮ ਹੋਇਆ ਪਿਆ ਆਸੇ ਪਾਸੇ, ਆਵੇ ਸ਼ੀਸ਼ਾ ਲਾ ਕੇ ਇਦਾਂ ਏਅਰਪੋਰਟ ਦੇ ਅੰਦਰ ਬਣਾਇਆ ਹੋਇਆ ਤਾਂ ਬਹੁਤ ਸੋਹਣਾ ਲੱਗਦਾ। ਇੱਧਰ ਐਂਟਰੀ ਨਹੀਂ, ਇੱਧਰ ਬਾਹਰ ਨਿਕਲਣ ਨੂੰ ਆ। ਆਜੋ ਅਨਾਹਤ, ਆਜੋ, ਆਜੋ ਪੁੱਤ, ਇੱਧਰ ਬਾਹਰ ਜਾਣ ਨੂੰ ਆ। ਅਸੀਂ ਬਹਿ ਗਏ ਜੀ ਮਸਾਜ ਵਾਲੀ ਚੇਅਰ ਦੇ ਉੱਤੇ। ਇੱਥੇ ਬੜੀਆਂ ਚੇਅਰਾਂ ਲੱਗੀਆਂ ਨੇ, ਕੁਰਸੀਆਂ ਮਸਾਜ ਕਰਨ ਨੂੰ। ਆਪਣੇ ਕਾਰਡ ਤੋਂ ਪੈਸੇ ਪੇ ਕਰੋ ਤੇ ਮਸਾਜ ਕਰਾਓ। ਮੈਨੂੰ ਤਾਂ ਫ੍ਰੀ ਹੀ ਮਿਲ ਗਈ, ਕੋਈ ਤਰਸ ਦੇ ਆਧਾਰ ਤੇ ਹੀ ਦੇ ਗਿਆ। ਤੇ ਇੱਥੇ ਕੋਈ ਉੱਠ ਜਾਂਦਾ ਸੀ, ਉਹਦੇ ਫਲਾਈਟ ਦਾ ਟਾਈਮ ਹੋ ਗਿਆ, ਉਹ ਕਹਿੰਦੇ ਮੇਰੇ ਪੈਸੇ ਭਰੇ ਹੋਏ, ਪੇ ਕੀਤੇ ਹੋਏ ਨੇ, ਤੁਸੀਂ ਬੈਠਣਾ ਤਾਂ ਬਹਿ ਜਾਓ। ਮੈਂ ਕਿਹਾ ਚਲੋ ਅਸੀਂ ਬਹਿ ਜਾਂਦੇ ਹਾਂ, ਅਸੀਂ ਵੀ ਦੇਖ ਲਈਏ ਕਿੱਦਾਂ ਦੀ ਮਸਾਜ ਹੁੰਦੀ ਆ। ਆਹ ਇਦਾਂ ਕਰਦੇ ਨੇ ਜਿੱਦਾਂ ਮੈਂ ਢੂਈ ਦੇ ਉੱਪਰ ਜਿਵੇਂ ਕੋਈ ਮੁੱਠੀਆਂ ਨਾਲ ਨਹੀਂ ਕਰਦਾ ਹੁੰਦਾ ਮਸਾਜ। ਬੜੀ ਸੋਹਣੀ ਆ। ਮਸ਼ੀਨਾਂ ਤਾਂ ਜ਼ਰੂਰ ਮਹਿੰਗੀਆਂ ਨੇ। ਇਹੋ ਜਿਹੀਆਂ ਕੁਰਸੀ ਮੈਂ ਤਾਂ ਆਪ ਲੈ ਕੇ ਆਉਂਗੀ ਘਰੇ ਹੁਣ। ਲੱਤਾਂ ਤੱਕ ਮਸਾਜ ਕਰਦੇ ਨੇ, ਲੱਤਾਂ ਵੀ ਘੁੱਟ ਹੋ ਜਾਂਦੀਆਂ ਨੇ ਮਸ਼ੀਨ ਦੇ ਵਿੱਚ। ਪਿੱਛੋਂ ਇਦਾਂ ਲੱਗਦਾ ਜਿੱਦਾਂ ਕੋਈ ਮੁੱਠੀਆਂ ਨਾਲ ਨਾ ਸਾਰੇ ਮਸਾਜ ਕਰਦਾ ਹੁੰਦਾ, ਘੁੱਟਦਾ ਹੁੰਦਾ।
Please pay again if you want to continue your
ਬੜਾ ਵਧੀਆ ਏਅਰਪੋਰਟ ਬਣਿਆ ਹੋਇਆ। ਬਹੁਤ ਆਪਣੇ ਇੰਡੀਅਨ ਪਰਿਵਾਰ ਨੇ ਇੱਥੇ ਵੀ ਜਿਹੜੇ ਮਿਲੇ ਸਾਨੂੰ। ਹੁਣ ਹੈਗੀ 8-9 ਘੰਟੇ ਦੀ ਫਲਾਈਟ ਅਗਲੀ ਆ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਮਸ਼ੀਨ ਨੇ ਤਾਂ ਮੇਰਾ ਸਾਰਾ ਪਾਸਾ ਹੀ ਹਿਲਾਤਾ, ਲੱਤਾਂ ਵੀ ਘੁੱਟਦੀ ਆ, ਲੱਤਾਂ ਦੇ ਵਿੱਚ ਵੀ ਪੂਰੀਆਂ ਘੁੱਟ ਕੇ ਇਦਾਂ ਕਰਦੀ ਆ। ਬਹੁਤ ਵਧੀਆ ਲੱਗਦੀਆਂ ਇਹ ਚੀਜ਼ਾਂ। ਹਾਂਜੀ, ਹੋ ਗਈ ਸਾਡੀ ਅਗਲੇ ਸਟੇਸ਼ਨ ਦੀ ਤਿਆਰੀ। ਖੁੱਲ ਗਿਆ ਦਰਵਾਜ਼ਾ, ਖੜ ਗਏ ਬੋਰਡਿੰਗ ਦੇ ਵਿੱਚ ਫਿਰ। ਪਿਛਲੇ ਵਾਰੀ ਤਾਂ ਨਹੀਂ ਬੋਰਡਿੰਗ ਹੋਈ ਸੀ, ਹੁਣ ਫਿਰ ਮੇਰੇ ਖਿਆਲ ਸਾਰਾ ਕੁਝ ਚੈੱਕ ਕਰਕੇ, ਪੂਰੀ ਇਨਕੁਆਇਰੀ ਕਰਕੇ ਫਿਰ ਭੇਜਣਗੇ।
ਚਲੋ ਮਿਲਦੇ ਹਾਂ ਜੀ ਤੁਹਾਨੂੰ ਅੱਗੇ ਵਾਲਾ ਸਫ਼ਰ ਦੱਸਦੇ ਕਿੱਦਾਂ ਦਾ ਹੋਇਆ, ਕੀ ਸਾਡੇ ਤੋਂ ਕਢਵਾਉਂਦੇ ਨੇ। ਆ ਥੋੜਾ ਜਿਹਾ ਸਮਾਨ ਲਿਆ ਵਾ, ਪਰ ਇਹਦੇ ਵਿੱਚ ਜਿਹੜੇ ਹੈਗੇ ਨੇ ਇੱਥੋਂ ਦੇ ਰੰਗੜ ਨੇ ਬਹੁਤ ਜ਼ਿਆਦਾ ਹੀ ਬਣ ਗਏ, 500-550 ਯੂਰੋ ਲੱਗ ਗਏ ਮੈਨੂੰ। ਦੇ ਦਿਲ ਵੀ ਘਟਦਾ ਵਾ ਇੰਨੇ ਮਹਿੰਗੇ ਲੈ ਕੇ। ਤੇ ਚਲੋ ਡਿਊਟੀ ਨਹੀਂ, ਇੱਥੇ ਸਹੀ ਹੈ ਪੁੱਤ, ਇੱਥੇ ਸਹੀ ਆ ਜਾਣੇ ਵਾਰੀ।
ਜਾਂ ਫਿਰ ਉਧਰ ਆ ਜਾਓ।
14 Euro.
ਚਲੋ ਭੇਜਦੇ ਆ ਫੇਰ, ਸ਼ਾਇਦ ਕੁਝ ਕਢਵਾ ਨਾ ਦੇਣ, ਲਿਕੁਇਡ ਪਰਫਿਊਮ ਵਗੈਰਾ ਲੈ ਲਏ, ਪਰ ਕਹਿੰਦੇ ਹੁੰਦੇ ਡਿਊਟੀ ਫ੍ਰੀ ਚੀਜ਼ਾਂ ਨਹੀਂ ਨਿਕਲਦੀਆਂ ਹੈਗੀਆਂ ਇੱਥੋਂ ਜਿਹੜੇ ਏਅਰਪੋਰਟ ਦੇ ਅੰਦਰੋਂ ਸਮਾਨ ਲੈਂਦੇ, ਪਰ ਪਤਾ ਨਹੀਂ ਇੱਥੋਂ ਵਾਲਿਆਂ ਨੇ ਕੱਢਤਾ ਤਾਂ ਅਗਲੇ ਨਾਲ ਫੜ ਲੈਣਾ, ਉਹ ਵੀ ਪੁੱਛਣਾ ਪਊਗਾ ਸਾਨੂੰ। ਹਾਂਜੀ, ਹੋ ਗਈ ਬੋਰਡਿੰਗ ਸਾਡੀ, ਸਾਰਿਆਂ ਨੂੰ ਬਿਠਾਤਾ ਟਿਕਾ ਕੇ। ਹੁਣ ਨਹੀਂ ਬੰਦ ਟਪੂਸੀਆਂ ਵੱਜ ਸਕਦੀਆਂ ਨਾ ਹੱਥ ਵਰਗਿਆਂ ਦੀਆਂ। ਬਹਿ ਗਏ ਸਾਰੇ ਜਹਾਜ਼ ਦੀ ਵੇਟ 'ਚ। ਟਾਈਮ ਹਲੇ ਕੁਛ ਵੀ ਨਹੀਂ ਹੋਇਆ, 9:30 ਹੋਏ ਨੇ ਤੇ ਫਲਾਈਟ ਸਾਡੀ ਹੈਗੀ ਆ 10:35 ਦੀ, ਹੈ ਨਾ? 10:35 ਦੀ ਹੈ ਨਾ? 35 ਹੁੰਦੇ ਨੇਗੇ ਅੰਗਰੇਜ਼, 15 ਚ ਵੀ 35 ਹੁੰਦੇ ਨੇ। 10:35 ਦੀ ਤੇ ਬੰਦ ਟਪੂਸੀਆਂ ਲੱਗ ਗਈਆਂ ਵੱਜਣ। ਇਹ ਤਾਂ ਨਹੀਂ ਟਿਕਦੇ ਦੋਨੇ ਜਾਣੇ। ਚਲੋ ਜੀ, ਹੁਣ ਮਿਲਾਂਗੇ ਤੁਹਾਨੂੰ ਯਾਰ ਉੱਥੇ ਪਹੁੰਚ ਕੇ ਅਗਲੇ ਪਲੇਟਫਾਰਮ ਤੇ ਮਾਮੇ ਤੇ ਮਾਸੀ ਦੇ ਨਾਲ। ਚੱਲ ਪਏ ਜੀ ਪਲੇਨ ਦੇ ਵਿੱਚ ਜਾਣ ਲਈ। ਰੁਕ ਜਾਣਾ ਹੱਥ ਡਿੱਗਣਾ ਬਈ। ਬੜਾ ਸੋਹਣਾ ਬਣਾਇਆ, ਸਾਨੂੰ ਪਹਿਲੀ ਵਾਰੀ ਆ ਗਈ ਨਿਆਣਿਆਂ ਵਾਲਿਆਂ ਨੂੰ। ਮੈਂ ਤਾਂ ਕਿਹਾ ਕਿਤੇ ਕੋਈ ਕੁੱਟਣ ਕੱਟਣ ਨਾ ਸਾਨੂੰ, ਸਾਜਰੇ ਪਹਿਲਾਂ ਹੀ ਸੱਦੀ ਜਾਂਦੇ ਆ। ਪਰ ਮਾਨ ਤਾਨ ਬਹੁਤ ਕਰਿਆ। ਹੈਲੋ, ਆ
Boarding pass.
ਆ ਫੜੀ ਆ ਇੱਧਰ ਵੀਡੀਓ ਬਣਾ। 20 C D E ਆਈ ਹੈ ਨਾ।
ਨਾ ਕਿ
ਕੀ ਆ ਇਹ? ਦੇ ਦੇ ਮੈਨੂੰ।
20 C D E F, I guess.
Yeah.
Yeah, you can go down this aisle.
B R
Yeah.
Thank you.
Because the whole stretch yours, so I 21 B tu.
ਆ hello. Business class ਦੇਖ ਲਓ ਜੀ, ਸੋਹਣੀਆਂ ਤਾਂ ਹੈਗੀਆਂ, ਇਦਾਂ ਤਾਂ ਨਹੀਂ, ਫਰਕ ਤਾਂ ਹੈ ਸਾਡੇ ਵਰਗੇ ਦੇਸੀ ਬੰਦਿਆਂ ਦਾ।
ਓਏ, ਉਹਨੂੰ ਕਹਿ ਦੇ ਉੱਧਰ ਆ ਜੇ।
ਓਏ ਆ ਜੂਗੀ, ਕਾਹਤੋਂ ਰੌਲਾ ਪਾਇਆ ਏ ਕਿਉਂ ਤੁਸੀਂ?
ਕਿਹੜਾ ਹੈਗਾ ਆਪਣਾ?
ਸਵਾਂਸੀ ਆਈ ਆ, ਇਹ ਤੇ ਵੀ ਤਾਂ ਹੈ
ਬਸ ਸਭ ਤੋਂ ਮੂਹਰ ਨੂੰ ਆ।
ਆਪਣੀ ਆਈ ਆ।
ਉਹ ਸੋਹਣੀ ਕੁੜੀ ਨੂੰ ਪੁੱਛ, ਪਿੱਛੇ ਖੜੀ ਹੈ ਜਿਹੜੀ, ਉਹਨੂੰ ਪੁੱਛ। ਸਾਰਾ ਜਹਾਜ਼ ਖਾਲੀ, ਅਸੀਂ ਕਿੱਥੇ ਬੈਠੀਏ?
Excuse me, is this 20C D? Is this 20C? C is right here. A, C, D, E, F, G. What seat number are you at?
Here.
C. Your C is right here.
Here. That's A B ਨਾ, A B ਆ, C D E ਇੱਥੇ ਆ।
20F. This is A, this is B.
ਆ ਵੀ ਇੱਥੇ ਆ, C D E F.
You guys are here, two are here, E and F. Okay, one is C. Oh, okay. So C, D, E, and F. This one.
No, all is all here.
This I'll sit.
All ਆਈ ਇੱਥੇ ਬਹਿ ਜਾ।
Why do you sit here? And then your brothers and sister can, your brother can sit there with your mom.
Yeah.
Okay, here first. Go back. Go back. Can sit here first.
ਜਾਕਾ ਵੀ ਲਾ ਕੇ ਰੱਖ ਦੇ ਉੱਤੇ। ਇੱਕ ਸਿੱਧਾ ਕਰ ਲਾ ਉਹਨੂੰ, ਸਿੱਧਾ ਕਰਕੇ ਰੱਖ ਪੁੱਤ, ਹੋਰ ਵੀ ਨਾਲ ਦਿਆਂ ਨੇ ਰੱਖਣਾ ਤੇਰੇ।
Which one is yours? Where's yours? Where's yours? So where's mommy sit? Where mommy sit?
Here, middle. ਉੱਧਰ ਰੱਖੇਗਾ ਪੁੱਤ, ਉਧਰਲੇ ਪਾਸੇ, ਉਧਰਲੇ ਪਾਸੇ ਰੱਖੇਗਾ। ਚਲੋ ਜੀ, ਸਾਡੀ ਪਹਿਲਾਂ ਸੇਵਾ ਹੋਈ, ਅਸੀਂ ਪਹਿਲਾਂ ਰੱਖੀਏ ਸਮਾਨ ਤੇ ਬੈਠੀਏ। ਪੈ ਗਏ ਜੀ ਪਲੇਨ ਦੇ ਵਿੱਚ। ਅੱਜ ਸਾਨੂੰ ਸਾਰਿਆਂ ਨੂੰ ਮਿਲ ਗਈਆਂ ਸੀਟਾਂ, ਸਾਰਿਆਂ ਨੂੰ
Enjoy your stay on board and thank you for flying Malaysia Airlines.
ਸਭ ਤੋਂ ਮੂਹਰੇ ਸੀਟ ਮਿਲੀ ਹੈ। ਬਿਜ਼ਨਸ ਕਲਾਸ ਹੀ ਹੈ, ਪਰ ਇਕਨੋਮੀ ਕਲਾਸ ਹੀ ਹੈ, ਪਰ ਹੈ ਸਾਰਿਆਂ ਨਾਲੋਂ ਮੂਹਰੇ। ਭੂਤਨੀ ਬੈਠੀ ਹੈ, ਕਹਿੰਦੀ ਮੇਰੀ ਵੀਡੀਓ ਬਣਾਓ। ਬਹੁਤ ਸੋਹਣਾ ਪਲੇਨ ਹੈ ਵੀ। ਨਿਆਣੇ ਬੈਠੇ ਆਪਣੀਆਂ ਆਪਣੀਆਂ ਕਿਤਾਬਾਂ ਖੋਲ੍ਹ ਕੇ ਲਾ ਦਿੰਦੇ ਪੁੱਤ। ਅਨਾਹਤ, ਪਿੱਛੇ ਹੋ ਜਾ। ਬੜਾ ਵਧੀਆ ਸੀ ਏਅਰਪੋਰਟ ਵੀ, ਪੂਰੀ ਸਾਫ ਸਫਾਈ ਸੀ, ਵਧੀਆ ਸੀ ਸਾਰਾ ਕੁਝ, ਇੰਨਾ ਵਧੀਆ ਸੀ। ਸਾਨੂੰ ਇੰਡੀਅਨ ਫੈਮਲੀਆਂ ਕਾਫੀ ਮਿਲੀਆਂ ਤੇ ਸਾਡਾ ਟਾਈਮ ਵਧੀਆ ਨਿਕਲ ਗਿਆ, ਪਤਾ ਨਹੀਂ ਲੱਗਿਆ। ਅਤੇ ਨਿਆਣਿਆਂ ਨੂੰ ਇੱਦਾਂ ਖੁੱਲ੍ਹਾ ਸੀਗਾ ਵੀ ਜਿੱਦਾਂ ਬਹੁਤ ਸਾਲਾਂ ਬਾਅਦ ਖੁੱਲ੍ਹਾ ਮਾਹੌਲ ਮਿਲਿਆ ਇੱਦਾਂ ਦਾ ਭੱਜਣ ਨੱਠਣ ਵਾਲਾ। ਬੱਚਿਆਂ ਦਾ ਕਰਕੇ ਸਾਨੂੰ ਵੀ ਸਾਰਿਆਂ ਨੂੰ ਪਹਿਲਾਂ ਹੀ ਸੀਟ ਬਿਠਾਤਾ ਉਹਨਾਂ ਨੇ ਪਲੇਨ ਦੇ ਵਿੱਚ, ਕੋਈ ਸਫ਼ਰ ਨਹੀਂ ਪਿਆ ਜਲਦੀ, ਜ਼ਿਆਦਾ ਰੁਕਣਾ ਨਹੀਂ ਪਿਆ ਸਾਨੂੰ ਪਿੱਛੇ। ਚਲੋ ਜੀ, ਹੁਣ ਦਿਖਾਵਾਂਗੇ ਅਗਲਾ ਸਫ਼ਰ, ਕਿੱਥੇ ਪਹੁੰਚਦੇ ਹਾਂ, ਕਿਹੜੀ ਮੰਜ਼ਿਲ ਹੈ। 9 ਘੰਟੇ ਦਾ ਸਫ਼ਰ, 8 ਕੁ 9 ਘੰਟੇ ਦਾ। ਪਹੁੰਚਾਂਗੇ ਫਿਰ ਦੱਸਾਂਗੇ।
ਜਵਾਕਾਂ ਨੇ। ਰਹਿਣ ਦੇ, ਕੋਈ ਨਾ, ਨਹੀਂ ਬੈਠੀ, ਰਹਿਣ ਦੇ।
ਆਪਾਂ ਆਪਦੀ ਲਾ ਲਓ।
ਨਹੀਂ, ਕੋਈ ਨਾ, ਮੈਂ ਕਰ ਲੈਂਦੀ ਹਾਂ। ਨਿਆਣਿਆਂ ਨੂੰ ਤਾਂ ਖੇੜੀ ਤੇ ਆ ਗਈ, ਬਟਨ ਨੱਪ ਲਓ, ਕਰ ਲਓ। ਮੈਂ ਚਲਾ ਲਈ ਫਿਲਮ, ਬਸ ਹੁਣ ਦੇਖਾਂਗੇ 3 ਘੰਟੇ ਪੂਰੇ।
ਆਪਣੇ ਪਿੱਛੇ ਕੋਈ ਨਹੀਂ।
ਬਹੁਤ ਸੋਹਣੇ ਸੋਹਣੇ ਘਰ ਤੇ ਬੱਦਲਾਂ ਦੇ ਵਿੱਚ। ਹਾਂ, ਟੇਢਾ ਨਹੀਂ ਹੋਇਆਗਾ। ਹਨੇਰਾ ਹਾਲੇ ਕਲੀਅਰ ਨਹੀਂ ਹੈ, ਲੁਕ ਗਿਆ ਬੱਦਲਾਂ 'ਚ। ਮਾਰਨਿੰਗ ਜੀ, ਅੱਜ ਸਾਨੂੰ ਹੋ ਗਈ ਦੂਜੀ ਸਵੇਰ। ਅਨਾਹਤ ਖੜੀ ਹੈ ਬੱਦਲ ਦੀ।
ਦਿਓਗੇ?
ਇੱਥੇ ਹੀ ਰੱਖ ਲਾ।
ਬੱਦਲ ਯੋਗਾ। ਬੱਦਲ, ਬੱਦਲ, ਬੱਦਲ। ਇੱਥੇ ਰਹੋ, ਬੱਦਲ, ਬੱਦਲ। ਬੱਦਲ, ਬੱਦਲ।
ਬੱਦਲ ਹੁੰਦੇ ਆ, ਬੱਦਲ।
ਮੰਮਾ, ਫੋਟੋ ਨਹੀਂ ਬਣਾ ਦੇ। ਮੰਮੀ,
Cabin crew, be seated for landing.
ਸਤਿ ਸ਼੍ਰੀ ਅਕਾਲ ਜੀ, ਪਹੁੰਚ ਗਏ ਅਸੀਂ ਆਪਣੇ ਪਲੇਸ ਤੇ ਬਾਹਰ। ਬੋਰਡਿੰਗ ਵਗੈਰਾ ਸਾਰਾ ਕਰਾ ਕੇ, ਟੈਚੀ ਲੈ ਕੇ ਨਿਕਲਣ ਲੱਗੇ ਹਾਂ ਬਾਹਰ। ਦੇਖਦੇ ਹਾਂ ਹੁਣ ਕੋਈ ਫਾਰਮੈਲਿਟੀ ਹੈਗੀ ਹੈ ਤਾਂ ਪੂਰੀ ਕਰਕੇ ਫਿਰ ਬਿਲਕੁਲ ਬਾਹਰ ਜਾਵਾਂਗੇ। ਤੇ ਸਾਨੂੰ ਕੋਈ ਲੈਣ ਵੀ ਆਇਆ, ਮਾਮਾ ਆਇਆ, ਮਾਸੀ ਆਈ ਆ, ਫਿਰ ਮਿਲਦੇ ਹਾਂ। ਚਲੋ ਜੀ।
ਅਸੀਂ ਮਿਲ ਗਏ।
ਸਤਿ ਸ਼੍ਰੀ ਅਕਾਲ ਜੀ, ਕਿਵੇਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵੱਡੀ ਹੋ ਗਈ।
Oh, been long time.
ਓਹੋ।
ਚਲੋ।
ਮੰਮੀ ਨੇ।
ਮੀਨ ਪਿਓ ਸਕੂਲੇ ਅਸੀਂ ਜੀ ਪੜ੍ਹਦੇ ਆ।
ਹਾਂ, ਆ ਲਓ, ਮਿਲ ਗਈ ਸਾਡੀ ਫੈਮਿਲੀ।
ਕੈਮਰਾ ਸਾਫ਼ ਕਰਨ ਵਾਲਾ।
ਕੈਮਰਾ ਵੀ ਆਪ ਹੀ ਸਾਫ਼ ਕਰ ਲੈਂਦੇ ਹਾਂ। ਆਹ ਸਾਡੀ ਸੋਹਣੀ ਫੈਮਿਲੀ।
ਹਾਂ, ਇਹ ਵੀ ਆ।
ਚਲੋ ਓਏ ਅਨਮੋਲ ਅਰਮਾਨ। ਹਾਂਜੀ, ਪਹੁੰਚ ਗਏ ਅਸੀਂ ਆਪਣੀ ਸਹੀ ਡੈਸਟੀਨੇਸ਼ਨ ਤੇ, ਮੈਲਬੋਰਨ ਏਅਰਪੋਰਟ ਤੇ ਮਿਲ ਗਏ ਭੈਣ ਭਰਾ। ਬਹੁਤ ਖੁਸ਼ੀ, ਬਹੁਤ ਸਾਲਾਂ ਬਾਅਦ ਮਿਲੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਮੇਰੀ YouTube family ਦਾ? Welcome ਹੈ ਜੀ ਮੇਰੇ ਇਸ ਛੋਟੇ ਜਿਹੇ ਚੈਨਲ ਦੇ ਵਿੱਚ ਤੁਹਾਡਾ। ਅੱਜ ਸਾਡਾ ਹੈਗਾ ਆਸਟ੍ਰੇਲੀਆ ਦੇ ਵਿੱਚ ਪਹਿਲਾ ਦਿਨ ਤੇ ਮੈਂ ਹੈਗੀ ਹਾਂ ਘਰੇ ਇਕੱਲੀ। ਹਾਂ, ਨਾਲ ਛੋਟੀ ਵੀ ਹੈਗਾ, ਭੱਜ ਗਿਆ। ਤੇ ਬੱਚੇ ਗਏ ਨੇ ਸਕੂਲ, ਗੁੜੀਆ ਵੀ ਮੇਰੇ ਨਾਲ ਹੀ ਚਲੀ ਗਈ ਮਾਸੀ ਦੇ। ਉਹਦੀ ਗੁੜੀਆ ਨੂੰ, ਭਾਣਜੀ ਨੂੰ ਮੇਰੀ ਨੂੰ ਸ਼ੌਕ ਸੀਗਾ ਕਿ ਉਹਨੇ ਸਾਰਿਆਂ ਨੂੰ ਪਹਿਲਾਂ ਹੀ ਰੌਲਾ ਪਾਤਾ ਸੀ ਕਿ ਮੇਰੀ ਮਾਸੀ ਨੇ ਆਉਣਾ ਤੇ ਨਾਲ ਸਾਡੇ ਕਜ਼ਨ ਆਉਣਗੇ ਤਾਂ ਮੈਂ ਲੈ ਕੇ ਆਉਂਗੀ। ਫਿਰ ਉਹ ਗੁੜੀਆ ਨੂੰ ਨਾਲ ਹੀ ਲੈ ਗਈ। ਬੇਟੇ ਸੁੱਤੇ ਪਏ ਨੇ, ਵੱਜੇ ਨੇ 8 ਸੁਬਾਹ ਦੇ। ਬਾਕੀ ਸਭ ਕੰਮਾਂ ਤੇ ਨਿਕਲੇ ਹੋਏ ਨੇ। ਮੈਂ ਤੇ ਛੋਟੀ ਤੇ ਦੋ ਬਿੱਲੀਆਂ, ਅਸੀਂ ਚਾਰੋਂ ਹੀ ਘਰ ਆ। ਤੇ ਬਹੁਤ ਵਧੀਆ ਲੱਗਦਾ ਵਾ ਮਾਹੌਲ ਇੱਥੇ, ਖੁੱਲ੍ਹਾ ਡੁੱਲਾ ਘਰ ਵੀ ਖੁੱਲ੍ਹਾ ਡੁੱਲਾ, ਨਿਆਣੇ ਭੱਜੇ ਫਿਰਦੇ ਨੇ ਤੇ ਚਿੜੀਆਂ ਚੀਂ ਚੀਂ ਕਰਦੀਆਂ, ਬਹੁਤ ਸਾਲਾਂ ਬਾਅਦ ਸੁਣੀਆਂ। ਤੇ ਬਹੁਤ ਸੋਹਣੀ ਧੁੱਪ ਨਿਕਲੀ ਆ, ਐਂਟਰੀ ਆ ਇੱਧਰ। ਤੇ ਘਰ ਜਰਮਨ ਨਾਲੋਂ ਡਿਫਰੈਂਟ ਨੇ, ਇੱਥੋਂ ਦੇ ਘਰ ਸੋਹਣੇ ਨੇ, ਨਵਾਂ ਜਿਹਾ ਏਰੀਆ ਵਾ। ਤੇ ਪੁਰਾਣੇ ਜ਼ਮਾਨੇ ਦੀ ਘੜੀ ਲੱਗੀ ਆ। ਓਏ, ਉੱਥੇ ਤਾਂ ਘੁੱਟਿਆ ਘੁੱਟਿਆ ਸੀ, ਦੋ ਕਮਰਿਆਂ ਵਾਲਾ ਘਰ ਆ ਤੇ ਬੱਚੇ ਵੀ ਬੰਨੇ ਰਹਿੰਦੇ ਸੀ। ਇੱਥੇ ਬੱਚੇ ਵੀ ਬਾਹਰ, ਵਿਹੜਾ ਵੀ ਖੁੱਲ੍ਹਾ ਡੁੱਲਾ ਹੈ, ਵਿਹੜਾ ਵੀ ਖੁੱਲ੍ਹਾ ਡੁੱਲਾ ਬਾਹਰ ਖੇਡਣ ਨੂੰ ਤੇ ਇੰਡੀਆ ਵਰਗਾ ਹੀ ਮਾਹੌਲ ਆ ਜਮਾਂ। ਤੇ ਦੇਖਦੇ ਹਾਂ, ਅੱਜ ਨਹਾ ਧੋ ਕੇ ਨਿਕਲਦੇ ਹਾਂ ਬਾਹਰ, ਫਿਰ ਦਿਖਾਉਂਦੇ ਹਾਂ ਕਿੱਦਾਂ ਦਾ ਮਾਹੌਲ ਹੈ ਇੱਥੇ ਬਾਹਰ। ਪਰ ਮੈਨੂੰ ਆਸਟ੍ਰੇਲੀਆ ਬਹੁਤ ਪਸੰਦ ਆਇਆ। ਥੋੜ੍ਹਾ ਮਹਿੰਗਾ ਜ਼ਰੂਰ ਆ, ਚਲੋ ਮਹਿੰਗਾਈ ਤਾਂ ਹੁਣ ਹਰ ਕਿਤੇ ਹੀ ਆ ਨਾ।